ਸੰਯੁਕਤ ਕਿਸਾਨ ਮੋਰਚੇ ਦੀ ਕੇਂਦਰ ਸਰਕਾਰ ਨਾਲ ਕਿਸਾਨਾਂ ਦੇ ਹੱਕੀ ਮੰਗਾਂ ਨੂੰ ਲੈ ਕੇ ਚੱਲੀ ਗੱਲਬਾਤ ਬੇਨਤੀਜਾ ਰਹਿਣ ਕਾਰਨ ਦੁਆਬਾ ਕਿਸਾਨ ਕਮੇਟੀ ਪੰਜਾਬ ਵੱਲੋਂ ਤਿੰਨ ਦਿਨਾਂ ਪੰਜਾਬ ਦੇ ਸਾਰੇ ਟੋਲ ਫ੍ਰੀ ਕਰਕੇ ਦੁਆਬਾ ਕਿਸਾਨ ਕਮੇਟੀ ਦੇ ਆਗੂਆਂ ਅਤੇ ਵਰਕਰਾਂ ਨੇ ਹਰਸਾ ਮਾਨਸਰ toll plaza national highway Mukerian ਵਿਖੇ ਧਰਨਾ ਲਾ ਕੇ ਕੇਂਦਰ ਸਰਕਾਰ ਦੇ ਖਿਲਾਫ ਰੱਜ ਕੇ ਨਾਅਰੇਬਾਜ਼ੀ ਕੀਤੀ।
जो हमसे टकराएगा चूर चूर हो जाएगा। जो हमसे टकराएगा चूर चूर हो जाएगा। ਮੋਦੀ ਸਰਕਾਰ ਮੁਰਦਾ।
ਜੀ, ਅੱਜ ਤੁਸੀਂ ਟੋਲ ਫ੍ਰੀ ਕਰਕੇ ਜਿਹੜਾ ਹੈਗਾ ਧਰਨਾ ਲਗਾਇਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਜ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਤਿੰਨ ਦਿਨ ਵਾਸਤੇ ਜਿਹੜਾ ਟੋਲ ਪਲਾਜ਼ਾ ਫ੍ਰੀ ਕਰਨ ਦਾ ਸੰਕੇਤ ਆਇਆ ਸੀਗਾ। ਅੱਜ ਸਵੇਰੇ ਦਸ ਵਜੇ ਤੋਂ ਲੈ ਕੇ ਤੇ ਬਾਈ ਤਰੀਕ ਸ਼ਾਮ ਤੱਕ ਜਿਹੜਾ ਟੋਲ ਫ੍ਰੀ ਕੀਤਾ ਜਾਏਗਾ, ਕਿਉਂਕਿ ਜਿਹੜੀ ਕੱਲ੍ਹ ਮੀਟਿੰਗ ਹੋਈ ਹੈ ਕਿਸਾਨਾਂ ਦੀ ਸਰਕਾਰ ਦੇ ਨੁਮਾਇੰਦਿਆਂ ਨਾਲ, ਉਹ ਜਿਹੜੀ ਬੇਸਿੱਟਾ ਨਿਕਲੀ ਹੈ। ਉਸ ਤੋਂ ਬਾਅਦ ਜਿਹੜਾ ਹੈ ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਲਿਆ। ਉਸ ਫੈਸਲੇ ਨੂੰ ਜਿਹੜੀਆਂ ਸਾਡੀਆਂ ਮੁਕੇਰੀਆਂ ਦੀਆਂ ਛੇ ਜਥੇਬੰਦੀਆਂ ਵੱਖ-ਵੱਖ ਜਿਹੜੀਆਂ ਉਹ ਉਸ ਫੈਸਲੇ ਨੂੰ ਇਨ ਬਿਨ ਲਾਗੂ ਕਰ ਰਹੀਆਂ।
ਬੰਦ ਕਰ ਰਹੇ ਹਾਂ। ਜਿਹੜੇ ਜਿਹੜੀ ਅਠਾਰਾਂ ਤਰੀਕ ਨੂੰ ਮੀਟਿੰਗ ਹੋਈ ਸੀ, ਉਹ 'ਚ ਫੈਸਲਾ ਹੋਇਆ। ਸਾਨੂੰ ਅਠਾਰਾਂ ਤਰੀਕ ਦੀ ਰਾਤ ਨੂੰ ਇਹ ਕਹਿ ਦਿੱਤਾ ਸੀ ਟੋਲ ਪਲਾਜ਼ੇ ਬੰਦ ਕਰੋ। ਅਸੀਂ ਤਿੰਨ ਦਿਨ ਲਈ ਇਹ ਬੰਦ ਕਰ ਦੇਣੇ ਆ। ਅਗਲਾ ਜਿਹੜਾ ਪ੍ਰੋਗਰਾਮ ਆਏਗਾ, ਜੇ ਸਾਡੀਆਂ ਉਹ ਜ- ਜਿਹੜੀ ਸੰਯੁਕਤ ਮੋਰਚਾ ਉਹ ਡਿਊਟੀ ਲਾਉਂਦਾ ਵੀ ਅਸੀਂ ਦਿੱਲੀ ਨੂੰ ਮਾਰਚ ਕਰਨਾ, ਜਾਂ ਅਸੀਂ ਜਿਹੜਾ ਵੀ ਪ੍ਰੋਗਰਾਮ ਉਹਨਾਂ ਨੇ ਸਾਨੂੰ ਉਲੀਕਣਾ ਆ, ਅਸੀਂ ਉਹ ਪ੍ਰੋਗਰਾਮ ਨਾਲ- ਨਾਲ ਖੜ੍ਹੇ ਆ। ਜੇ ਉਹਨਾਂ ਨੇ ਕਹਿਤਾ ਦਿੱਲੀ ਨੂੰ ਮਾਰਚ ਕਰਨਾ, ਸਾਡੀਆਂ ਟਰੈਕਟਰ ਤੇ ਟਰੇਲੀਆਂ ਲੈ ਕੇ ਅਸੀਂ ਦਿੱਲੀ ਨੂੰ ਕੂਚ ਕਰਾਂਗੇ।
ਜੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਅਸੀਂ ਤਿੰਨ ਦਿਨ ਲਈ ਹਰਸੇ ਮਾਨਸਰ ਟੋਲ ਪਲਾਜ਼ਾ ਫ੍ਰੀ ਕੀਤਾ ਹੋਇਆ ਹੈ। ਅੱਗੇ ਵੀ ਉਹਨਾਂ ਦੀ ਜੋ ਵੀ ਕਾਲ ਆਏਗੀ, ਜੋ ਵੀ ਸੁਨੇਹਾ ਆਏਗਾ, ਅਸੀਂ ਜੇ ਦਿੱਲੀ ਕੂਚ ਕਰਨਾ ਦਿੱਲੀ ਕੂਚ ਕਰਾਂਗੇ। ਜੋ ਵੀ ਉਹਨਾਂ ਦਾ ਸੁਨੇਹਾ ਆਏਗਾ ਸਿਰ ਮੱਥੇ।
ਮੁਰਦਾਬਾਦ, ਮੁਰਦਾਬਾਦ, ਸਰਕਾਰ ਮੁਰਦਾਬਾਦ, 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 ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ।